ਜੇ ਪੁਲਿਸ ਦਾ ਕੰਮ ਆ, ਪੁਲਿਸ ਸਾਨੂੰ ਕਹਿੰਦਾ ਵੀਡੀਓ ਲਿਆ ਕੇ ਦਿਖਾਓ। ਜਦੋਂ ਪਹਿਲੇ ਚੋਰੀ ਹੋਈ, ਅਸੀਂ ਬੰਦੇ ਲੱਭ ਕੇ ਦਿੰਦੇ ਅਜੇ ਤੱਕ ਲੱਭੇ। ਬਸ ਅਸੀਂ ਨਹੀਂ ਕਾਰਵਾਈ ਕਰਾਣੀ, ਆਪਾਂ ਆਪਣੇ ਆਪ।
ਆਪਾਂ ਨਾ ਮੇਰੀ ਗੱਲ ਸੁਣੋ।
ਸਾਡੀ ਚੀਜ਼ ਗਵਾਚੀ, ਆਪੇ ਲੈ ਲਾਂਗੇ, ਜਾਓ।
ਜਲੰਧਰ ਵੈਸਟ ਹਲਕੇ ਦੇ ਵਿੱਚ ਚੋਰੀਆਂ ਲਗਾਤਾਰ ਵੱਧ ਰਹੀਆਂ ਨੇ, ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅੱਜ ਬਸਤੀ ਸ਼ੇਖ ਦੇ ਵਿੱਚ ਇੱਕ ਬਾਈਕ ਚੋਰੀ ਹੋ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਾਈਕ ਸਵਾਰ ਮੌਕੇ ਤੋਂ ਭੱਜ ਗਏ, ਜਦ ਕਿ ਉਸ ਦੇ ਸਾਥੀਆਂ ਨੂੰ ਜਨਤਾ ਨੇ ਮੌਕੇ ਤੇ ਫੜ ਲਿਆ। ਇਸ ਦੌਰਾਨ ਸਥਾਨਕ ਨਿਵਾਸੀਆਂ ਨੇ ਵਿਅਕਤੀ ਦੀ ਜੰਮ ਕੇ ਕੁੱਟਮਾਰ ਕੀਤੀ, ਛਿੱਤਰ ਪਰੇਡ ਕੀਤੀ ਅਤੇ ਉਹਨਾਂ ਨੇ ਘਟਨਾ ਦੀ ਸੂਚਨਾ ਤੁਰੰਤ ਥਾਣਾ ਡਿਵੀਜ਼ਨ ਨੰਬਰ 5 ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਲਿਜਾਇਆ ਜਾਵੇਗਾ। ਇਸ ਦੌਰਾਨ ਇਲਾਕੇ ਦੇ ਵਸਨੀਕਾਂ ਦੀ ਪੁਲਿਸ ਦੇ ਨਾਲ ਵੀ ਝੜਪ ਹੋ ਗਈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਪੁਲਿਸ ਨੂੰ ਕਾਰਵਾਈ ਕਰਨ ਤੋਂ ਇਨਕਾਰ ਕਰਦੇ ਹੋਏ ਦੇਖਿਆ ਜਾ ਸਕਦਾ ਹੈ, ਜਦ ਕਿ ਦੂਸਰਾ ਨੌਜਵਾਨ ਉਸ ਨੂੰ ਕਾਰਵਾਈ ਕਰਨ ਦੇ ਲਈ ਕਹਿ ਰਿਹਾ ਹੈ। Star News Punjabi TV ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।
ਸੀਐਮ ਸਾਹਿਬ ਕਹਿ ਰਹੇ ਮਹਿੰਦਰ ਭਗਤ ਜਿਤਾਓ, ਮੰਤਰੀ ਬਣਾਵਾਂਗੇ, ਨਸ਼ਾ ਖਤਮ ਕਰਾਵਾਂਗੇ।
ਹੁਣ ਮਹਿੰਦਰ ਭਗਤ ਕਿੱਥੇ ਹੈ ਜੀ? ਪੁੱਛੇ ਜਾਣਗੇ ਮਹਿੰਦਰ ਭਗਤ ਤੇ ਚੋਰੀਆਂ ਕਰਦੇ ਪਏ, ਮਹਿੰਦਰ ਭਗਤ ਨੇ ਕਿਹਾ ਇਹਨਾਂ ਨੂੰ ਚੋਰੀਆਂ ਕਰਨ, ਦੱਸੋ ਜੀ।
ਮਤਲਬ ਕੁਛ ਵੀ ਨਾ ਐਮਐਲਏ, ਸਰਕਾਰ, ਕੁਛ ਵੀ ਨਹੀਂ।
ਕੁਛ ਵੀ ਨਹੀਂ ਜੀ, ਕੁਛ ਵੀ, ਕੁਛ ਵੀ ਨਹੀਂ। ਇਹ ਤਾਂ ਬੰਦੇ ਨੂੰ ਆਪ ਜਾਗਣਾ ਪੈਣਾ ਜੀ, ਏਦਾਂ ਦੇ ਛਿੱਤਰ ਫੇਰਨੇ ਪੈਣੇ ਤਾਂ ਕਾਬੂ ਆਣੇ। 10 ਵਾਰੀ ਸੋਚਣਗੇ ਗਲੀ 'ਚ ਵੜਨ ਲੱਗੇ ਕਿ ਇਹ ਮਹੱਲੇ 'ਚ ਚੀਜ਼ ਨਹੀਂ ਚੱਕਣੀ।
ਅੱਜ ਇੱਥੋਂ ਚੋਰੀ ਕੀਤੀ, ਕੱਲ ਕਿਤੋਂ ਹੋਰ ਕਰ
ਭਾਜੀ, ਤੀਜਾ ਚੌਥਾ ਚਾਂਸ ਹੋ ਗਿਆ। ਪਹਿਲਾਂ ਤਾਲੇ ਟੁੱਟੇ ਜੀ ਸਾਡੇ ਮਹੱਲੇ 'ਚ, ਦੂਜੀ ਵਾਰੀ ਐਕਟਿਵਾ ਚੱਕੀ ਗਈ ਹੈ ਸਾਡੇ ਗਵਾਂਢ ਮੱਥਾ ਸਾਹਮਣੇ ਬਿਲਕੁਲ। ਆ ਤੀਜੀ ਵਾਰੀ ਮੇਰਾ ਦਿਨ ਦਿਹਾੜੇ ਮੋਟਰਸਾਈਕਲ ਚੱਕ ਲਿਆ ਜੀ। ਮੈਂ ਨਕੋਦਰੋਂ ਆਇਆ ਮੱਥਾ ਟੇਕ ਕੇ ਸਵੇਰੇ ਜੀ 8 ਵਜੇ ਨਾਲ। ਆਣ ਕੇ ਮੈਂ ਮੋਟਰਸਾਈਕਲ ਲਾਇਆ, ਬਾਬਾ ਜੀ ਦਾ ਜਨਮ ਦਿਨ ਸੀ, ਕੇਕ ਕਟਾਉਣ ਗਏ ਆ ਜੀ। ਜਨਮ ਦਿਨ ਦਾ ਕੇਕ ਕਟਾ ਕੇ ਆਏ ਆ, ਮੋਟਰਸਾਈਕਲ ਲਾਇਆ, ਮਾਤਾ ਜੀ ਕੱਪੜੇ ਧੋ ਰਹੇ ਸੀ ਤੇ ਮੈਂ ਕੋਠੇ ਚੜ੍ਹ ਗਿਆ ਸੀ ਸਫਾਈ ਕਰਨ। ਮੈਂ ਥੱਲੇ ਉਤਰਿਆ, ਮੈਂ ਕਿਹਾ ਮੈਂ ਨਹਾਉਣ ਜਾਣਾ ਜੀ, ਮੈਂ ਕਿਹਾ ਮੋਟਰਸਾਈਕਲ ਚੱਕਾਂ, ਮੈਂ ਚਾਬੀ ਜੇਬੇ 'ਚੋਂ ਕੱਢਿਆ, ਮੈਂ ਬਾਹਰ ਮੋਟਰਸਾਈਕਲ ਦੇਖਿਆ, ਮੈਂ ਕਿਹਾ ਸ਼ਾਇਦ ਜਿੱਥੇ ਰਾਵਣ ਬਣਾ ਰਿਹਾ ਕਿਤੇ ਉੱਥੇ ਨਾ ਰੱਖ ਆਇਆ। ਮੈਂ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਭਾਈ, ਤੁਸੀਂ ਮੋਟਰਸਾਈਕਲ ਲੈ ਕੇ ਗਏ ਘਰੇ। ਮੈਂ ਘਰ ਆਣ ਕੇ ਪੁੱਛਿਆ ਸਾਰਿਆਂ ਨੂੰ, ਮੈਂ ਕਿਹਾ ਕਿੱਦਾਂ ਮੋਟਰਸਾਈਕਲ? ਕਹਿੰਦੇ ਮੋਟਰਸਾਈਕਲ ਤਾਂ ਤੂੰ ਲੈ ਕੇ ਆਇਆ ਯਾਰ। ਬਸ ਭਾਈ ਉਹਦੇ ਤੇ
ਇੱਕ ਵੀਡੀਓ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਸੀਸੀਟੀਵੀ ਵੀਡੀਓ ਹੈਗੀ, ਉਹ ਦਿਖਾ ਸਕਦੇ ਹੋ ਤੁਸੀਂ?
ਹਾਂਜੀ, ਹਾਂਜੀ, ਮਹਾਰਾਜ ਮੇਰਾ।
ਮਤਲਬ ਤੁਹਾਡਾ ਸੀ ਮੋਟਰਸਾਈਕਲ?
ਸਾਹਿਬ ਦਾ ਮੋਟਰਸਾਈਕਲ ਸੀ।
ਇਹ ਲਾਇਆ ਕਿੰਨੇ ਕੁ ਵਜੇ ਲਾਇਆ ਸੀ ਬਾਹਰ?
7:45 ਵਜੇ ਲਾਇਆ।
ਅੱਛਾ।
ਇਹਨੇ ਚੁੱਕ ਕੇ ਲੈ ਗਏ ਨੇ। ਫੋਨ ਕਰਦੇ ਪਏ ਦੋਨੋਂ ਜਣੇ।
ਤੇ ਇਹ ਕੈਮਰੇ 'ਚ ਆਇਆ ਬੰਦਾ? ਨਹੀਂ ਚੱਕਦੇ ਆ ਕੈਮਰੇ ਜਾਂ ਗੇੜੀਆਂ ਮਾਰਦੇ?
ਗੇੜੀਆਂ ਮੈਂ ਭਾਈ, ਮੈਂ ਤਾਂ
ਉਹ ਕਹਿੰਦਾ ਮੈਂ ਆਪਣੀ ਭੈਣ ਘਰ ਆਇਆ ਸੀ।
ਕਿਹੜੀ ਭੈਣ ਹੈ? ਬੁਲਾ ਆਪਣੀ ਭੈਣ ਨੂੰ। ਉਹ ਉੱਥੋਂ ਸੱਦ ਕੇ ਲਿਆਂਦਾ ਹੈ ਭੈਣ ਤੇਰੀ ਕੋਈ। ਤੇਰਾ ਜੀਜਾ ਹੀ ਕਹਿੰਦਾ ਗੰਦਾ ਸਾਡਾ ਸਾਲਾ ਮੇਰਾ।
ਅੱਛਾ, ਜੀਜਾ ਕਹਿੰਦਾ ਇਹਦਾ?
ਜੀਜਾ ਕਹਿੰਦਾ ਗੰਦਾ ਸਾਲਾ ਸਾਡਾ ਆਇਆ ਹੈ। ਦੋ ਭਲਾ ਤੂੰ ਤਾਂ ਆਪਣੀ ਭੈਣ ਨੂੰ ਬਦਨਾਮ ਕਰਨ ਡਿਆ।
ਮੋਟਰਸਾਈਕਲ ਪੈਦਾ ਕਰਾ ਦੇ ਮੇਰਾ ਭਰਾ, ਬਾਜੀ ਨਾਲ।
ਬਖਸ਼ਿਆ ਕਰੋ, ਮਹੱਲਾ ਤੇ ਬਖਸ਼ਿਆ ਕਰੋ।